ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਬਾਈ ਫੇਰ ਪਹੁੰਚ ਚੁੱਕੇ ਹਾਂ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਬਾਈਆਂ ਨੂੰ ਰਹਿ ਜਾਂਦਾ ਲੁਧਿਆਣਾ। ਕਿਉਂਕਿ ਜ਼ਿਆਦਾ ਹੁਣ ਦੱਸਣ ਦੀ ਲੋੜ ਪੈਂਦੀ ਨਹੀਂ, ਤੁਹਾਨੂੰ ਪਤਾ ਅਕਸਰ ਹੀ ਆਪਾਂ, ਕਿਉਂਕਿ ਜਿਹੜੇ ਸੱਜਣ ਯਾਰ ਦੇਖਦੇ ਰਹਿੰਦੇ ਨੇ, ਲੋਕੇਸ਼ਨ ਦੇਖ ਕੇ ਸਮਝ ਜਾਂਦੇ ਨੇ ਵੀ ਆਪਾਂ ਕਿੱਥੇ ਪਹੁੰਚੇ ਹੋਏ ਆ। ਅੱਜ ਦੀ ਵੀਡੀਓ 'ਚ ਗਾਵਾਂ ਦਿਖਾਵਾਂਗੇ 9, ਇੱਕ ਦਿਖਾਵਾਂਗੇ HF ਨਵਾਂ ਹਾਣਾ, ਚੰਗੀ ਬੱਚੀ ਆ ਤੇ ਚੰਗਾ ਸੱਜਣ ਉਹਦੇ ਥੱਲੇ ਬੋਲਾ, ਇੱਕ ਦੋ ਦਿਨਾਂ ਦੀ ਸੂਈ ਥੱਲੇ ਹੈਗਾ ਰੈਡੀ ਦਾ। ਸੱਤ ਹੈਗੀਆਂ ਵੀਰ ਕੋਲੇ ਤਾਜ਼ੀਆਂ ਸੂਈਆਂ, ਇੱਕ 6 ਮਹੀਨਿਆਂ ਦੀ ਤੋਕੜ ਗੱਭਣ ਹੈ, 7 ਕਿਲੋ ਦੁੱਧ ਹੈ ਤੇ ਇੱਕ ਹੈਗੀ ਆ ਸੱਜਣੋ ਤੋਕੜਾ। ਲੈ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਫਿਰ ਇੱਕ ਨੰਬਰ ਤੋਂ ਆਪਾਂ ਕਰਦੇ ਆ ਸ਼ੁਰੂ। ਬੱਚੀਆਂ ਸੂਈਆਂ ਸਮਾਰੀਆਂ 6-7 ਨੇ ਤੇ ਹੈਗੀਆਂ ਵੀ ਯਾਰ ਪੂਰੀਆਂ ਟੌਪ ਕਲਾਸ ਨੇ। ਇੱਕ ਦੋ ਬੱਚੀਆਂ ਤਾਂ ਹਲੇ ਦੰਦਾਂ 'ਚ ਨੇ ਤੇ ਹੈਗੀਆਂ ਵੀ ਜਾਨ ਵਾਲੀਆਂ ਨੇ ਤੇ ਥਣ ਥਣੌੜ ਦੀਆਂ ਵੀ ਚੰਗੀਆਂ ਨੇ। ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਆਜੋ ਬਾਈ। ਹੋਰ ਲਾਡੀ ਸਿੰਘ?
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਕਿਵੇਂ ਚੱਲਦਾ ਕੰਮ?
ਕੰਮ ਵਧੀਆ ਚੱਲਦਾ ਜੀ, ਕਿਰਪਾ ਬਾਬੇ ਦੀ।
ਹਾਂ, ਹੁਣ ਮਾਲ ਥੋੜਾ ਜਿਹਾ ਉਹ ਹੋ ਗਿਆ ਹਨਾ, ਘੱਟ ਲੱਗ ਗਿਆ ਮੈਨੂੰ ਹਨਾ।
ਹਾਂਜੀ ਬਾਈ। ਘੱਟ ਬਾਈ, ਐ ਮੂਹਰੇ ਹੁਣ ਮਾਲ ਮਿਲਦਾ ਨਹੀਂ ਹੈਗਾ, ਕੱਚੀਆਂ ਮਿਲਦੀਆਂ ਨੇ।
ਠੀਕ ਹੈ।
ਫਿਰ ਆਪਣਾ ਜਾਣੀ ਇਹੀ ਆ ਕਿ ਤਾਜ਼ੀਆਂ ਮਿਲਣ, ਮੂਹਰੇ ਲੈ ਜਾਂਦਾ ਗਾਹਕ ਵੀ।
ਆ ਥੋੜੀ ਜਿਹੀ ਤਾਜ਼ੀ ਦੀ ਸੱਜਣ ਯਾਰ ਕਰਦੇ ਨੇ ਝਾਕ, ਕਿਉਂਕਿ ਤਾਜ਼ੀ ਦੀ ਇੱਕ ਤਾਂ ਮੌਸਮ ਥੋੜਾ ਕੈੜਾ, ਅਗਲੇ ਨੂੰ ਹੁੰਦਾ ਵੀ ਯਾਰ ਘਰੇ ਜਾਣ ਸਾਰ ਦੁੱਧ ਪਾਉਣ ਲੱਗ ਜੇ।
ਹਾਂਜੀ ਹਾਂਜੀ
ਲੈ ਉਧਰਲੇ ਬੰਨੇ ਕਰੀਏ ਸਟਾਰਟ।
ਹਾਂਜੀ ਹਾਂਜੀ ਬਾਈ।
ਲੈ ਆ ਜਾ ਤਰਸ, ਲਿਆ ਕੈਮਰਾ ਚੱਲਦਾ ਚੱਲਦਾ ਇਧਰਲੇ ਬੰਨਿਓ ਕਰਦੇ ਆ ਸ਼ੁਰੂ।
ਹਾਂ ਬਾਈ, ਉਧਰ ਹੁਣ
ਇੱਕ ਨੰਬਰ ਤੋਂ ਆਪਾਂ ਦਿਖਾਵਾਂਗੇ ਸੂਈ ਸਮਾਰੀ ਬੱਚੀ।
ਦਿਨ ਤਾਂ ਜ਼ਰੂਰ ਸਾਨੂੰ 3-4 ਲੱਗ ਗਏ, ਪਰ ਐਕਤੀ ਆਪਾਂ 6 ਨਾਗ ਤਾਜ਼ੀਆਂ ਦੇ ਕਰਤੇ ਇਕੱਠੇ।
ਠੀਕ ਆ ਗੱਲ। ਲੈ ਖੋਲ ਕੇ ਤੋਰ ਦੋ ਜੀ ਬੱਚੀ ਇੱਕ ਵਾਰੀ, ਕਿਉਂਕਿ ਤੁਰਦੀ ਤੁਰਦੀ ਦੇ ਆਪਾਂ ਨਾਲ ਨਾਲ ਡਿਟੇਲ ਦੱਸੀ ਜਾਵਾਂਗੇ। ਇਹਦਾ ਸੂਆ ਕਿਹੜਾ ਬਾਈ?
ਇਹ ਬਾਈ ਦੂਜੇ ਸੂਏ ਆ ਜੀ, ਬੱਸੀ ਮਗਰ ਆ ਬਾਈ।
ਅੱਛਾ, ਦੂਜੇ ਸੂਏ ਆ। ਲੈ ਬੱਚੀ ਇਹਦੇ ਮਗਰ ਆ ਤੇ ਹੈਗੀ ਵੀ ਨਾ ਸੱਜਣੋ ਬਰਾਊਨ ਜੇ ਕਲਰ ਚ ਆ ਬੱਚੀ ਵੀ, ਜਿਵੇਂ ਗੱਲ ਕਰ ਲੈਂਦੀ ਕਾਪੀ ਆ ਜਮਾ। ਇਹਦੀ ਬੱਚੀ ਵੀ ਦਿਖਾਵਾਂਗੇ ਮੁੜ ਕੇ ਆ ਕੇ, ਤਰਸੀ ਦੀ ਬੱਚੀ ਤੇ ਵੀ ਕੈਮਰਾ ਮਾਰਦੀ ਮੈਂ ਪਹਿਲਾਂ ਇੱਕ ਵਾਰੀ ਬੈਠ ਦਿਖਾ ਦੇ। ਲੇਵੇ ਲੂਵੇ ਦੀ ਸਾਫ ਆ ਸੱਜਣੋ, ਚੰਗੀ ਆ ਤੇ ਥਣ ਥਣੌਟ ਵੀ ਚੰਗਾ ਲੱਗਿਆ। ਜੇ ਮੈਂ ਗੱਲਬਾਤ ਕਰ ਲਾਂ ਨਾ, ਮੋਟਾ ਮੋਟਾ ਥਣ ਲੱਗਿਆ, ਜਿਵੇਂ ਮਈਆਂ ਨੂੰ ਥਣ ਲੱਗਿਆ ਹੁੰਦਾ, ਉਹ ਗੱਲਬਾਤ ਹੈ ਜੀ। ਦੂਜੇ ਸੂਏ, ਸੂਈ ਨੂੰ ਕਾ ਇੱਕ ਦਿਨ ਹੋ ਗਏ ਬਾਈ?
ਸੂਈ ਨੂੰ ਬਾਈ ਇਹਨੂੰ ਦੂਜਾ ਤੀਜਾ ਦਿਨ ਆਈ, ਬੌਲੇ 'ਚ ਹੀ ਆ ਹਲੇ।
ਅੱਛਾ, ਬੋਲੇ ਚ ਹੀ ਆ। ਕਿੰਨਾ ਕੁ ਬੋਲਾ ਰੈਡੀ ਦਾ ਹੁਣ?
ਬੌਲਾ ਹੈਗਾ ਜੀ 12 ਕਿਲੋ ਇਹਦੇ ਹੱਲੇ।
12 ਕਿਲੋ ਰੈਡੀ ਦਾ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਬਾਈ ਇਹ ਉਮੀਦ ਆ ਕਿ 14-15 ਕਿਲੋ ਚਵਾਊਗੀ।
ਅੱਛਾ, 14-15 ਕਿਲੋ ਚਵਾ ਦੂ। ਬਾਕੀ ਤਾਂ ਅਗਲੇ ਬੰਨਿਓ ਲੇਵਾ ਲੂਵਾ ਦਿਖਾ ਦੇ।
ਹਾਂਜੀ ਹਾਂਜੀ।
ਤੇ ਥਣ ਥੁਣ ਦੀ ਜੇ ਗੱਲ ਕਰ ਲਈਏ ਬਈ, ਥਣ ਥੁਣ ਇਹਨੂੰ ਮੈਸਾਂ ਵਾਲਾ ਲੱਗਿਆ ਟੌਪ ਕੁਆਲਿਟੀ ਦਾ ਪੂਰਾ। ਤੇ ਮੇਨ ਗੱਲ ਆ ਜਿਹੜੀ, ਇਹਦੇ ਮਾਂਗਰ ਵੀ ਮੇਰਾ ਖਿਆਲ ਆ ਬੱਚੀ ਆ ਹਨਾ।
ਬੱਚੀ ਆਈ ਵਧੀਆ ਪਾਲਣ ਵਾਲੀ ਬੱਚੀ।
ਆ ਮਾਂਗਰ ਇਹਦੇ ਚੰਗੀ ਬੱਚੀ ਆ, ਇੱਕ ਨਾਲ ਇੱਕ ਜਰਸੀ ਫਰੀ ਆ, ਜਿਵੇਂ ਇੱਕ ਨਾਲ ਇੱਕ ਤੁਹਾਨੂੰ ਮੈਂ ਕਹਿਣਾ ਹੁੰਨਾ ਸੱਜਣੋ ਮੋਹਰਾ ਫਰੀ ਆ। ਲੈ ਇਹਦੀ ਬੱਚੀ ਤੇ ਵੀ ਮਾਰਦੇ ਤਰਸ ਕੈਮਰਾ ਓਏ, ਉਹ ਬੱਚੀ ਵੀ ਖੜੀ ਆ ਅਗਲੇ ਬੰਨੇ, ਬੱਚੀ ਤੇ ਵੀ ਮਾਰਦੇ ਕੈਮਰਾ। ਬੱਚੇ ਇੱਕ ਗੱਲ ਆ ਜਿਹੜੀ ਜਮਾ ਤਾਜੀ ਸੂਈ ਹੋਈ ਆ, ਨਾੜੂਆ ਵੀ ਨਾਲ ਹੈ ਤੇ ਹੈਗੀ ਵੀ ਟੌਪ ਕੁਆਲਿਟੀ ਦਾ। ਲੇਵੇ ਲੂਵੇ ਤੇ ਵੀ ਮਾਰਦੀ ਇੱਧਰ ਕੈਮਰਾ। ਠੰਡੇ ਸੀਲ ਤਾਂ ਇਹ ਜਾਨਵਰ ਤਕਰੀਬਨ ਹੁੰਦੀ ਨੇ।
ਥਣ ਥੁਣ ਵਧੀਆ ਲੱਗਿਆ ਜੀ।
ਇਹਦਾ ਰੇਟ ਲਾਡੀ ਕੀ ਕਰਦੇ ਆਪਾਂ?
ਬਾਈ ਇਹਦਾ ਰੇਟ ਹੈਗਾ 42,000।
ਕਿੰਨੇ ਦੀ ਛੱਡ ਦਾਂਗੇ ਜਮੀ ਲਾਸਟ ਆਪਾਂ?
ਇੱਕੋ ਹੀ ਗੱਲ, 40 ਦੀ ਦੇ ਦਾਂਗੇ।
40 ਦੀ ਆਪਾਂ ਛੱਡ ਦਾਂਗੇ।
ਹਾਂ, ਬਾਅਦ ਚ ਸੋੜ ਸੱਪਾ ਕਰ ਦਾਂਗੇ ਉਹ ਚੋਂ।
ਠੀਕ ਆ ਗੱਲ।
ਆ ਵੱਛੀ ਆ ਨਾਲ,
ਲੈ ਆ ਇਹਦੇ ਨਾਲ ਵੱਛੀ ਆ, ਤਰਸੇ ਇਹਦੇ ਵੀ ਮਾਰਦੇ ਹੋਏ ਫੇਸਬੁੱਕ ਤੇ ਕੈਮਰਾ, ਇੱਕ ਨਾੜੂਆ ਵੀ ਇਹਦਾ ਨਾਲ ਆ।
ਨਾੜੂਆ ਨਾਲ ਆ ਬਾਈ,
ਤੇ ਹੁਣ ਬਾਈ ਆਈ ਤੇ ਮਾਰਦੇ 2 ਨੰਬਰ ਵਾਲੀ ਦੇ ਕੈਮਰਾ, ਇਹਦੇ ਨਾਲ ਮੇਰਾ ਖਿਆਲ ਆ ਵੱਛਾ ਬਾਈ ਹਨਾ।
ਇਹਦੇ ਨਾਲ ਵੱਛਾ ਬਾਈ।
ਹਾਂ, ਕਿਉਂਕਿ ਸੂਈਆਂ ਇਹ ਸਾਰੀ ਤਾਜ਼ੀਆਂ ਨੇ, 2-2 4-4 ਦਿਨਾਂ ਹਾਂ, 2-2 3-3 ਦਿਨਾਂ ਦੀਆਂ ਸੂਈਆਂ ਨੇ, ਕਿਉਂਕਿ ਬੱਚੇ ਜਿਵੇਂ ਸੱਜਣਾ ਦੀ ਰਹਿੰਦੀ ਆ ਡਿਮਾਂਡ, ਆਪਾਂ ਅੱਗੇ ਬਣਾ ਲਏ ਬਾਈ ਤੋਂ।
ਇਹ 2-2 3-3 ਦਿਨ ਦੀਆਂ ਸੂਈਆਂ ਹੋਈਆਂ ਨੇ।
ਇਹਦਾ ਸੂਆ ਕਿਹੜਾ?
ਇਹ ਪਲੂਣ ਆ ਬਾਈ ਵੱਛੀ।
ਇਹ ਵੀ ਤੋਰ ਲਓ ਜੀ ਖੋਲ ਕੇ। ਇਹ ਆ ਗਈ ਪਹਿਲਣ ਸੱਜਣੋ। ਬਾਕੀ ਇਹਦੀ ਜੇ ਗੱਲ ਕਰ ਲੈਣਾ ਸਟਰਕਚਰ ਦੀ, ਮਜ਼ਬੂਤ ਢਾਂਚੇ ਦੀ ਆ ਇਹ। ਇਹਦਾ ਕੱਦ ਵੀ ਠੀਕ ਆ, ਕੋਈ ਕੱਦ ਨਹੀਂ ਇਹਦਾ ਬੜਾ ਛੋਟਾ ਹੈਗਾ, ਜਿਵੇਂ ਜਰਸੀਆਂ ਆਉਂਦੀਆਂ ਨੇ ਉਧਰੋਂ, ਉਹਨਾਂ ਨਾਲੋਂ ਕੱਦ ਇਹਦਾ ਚੰਗਾ ਹੈ। ਤੇ ਲੇਵਾ ਲੂਵਾ ਵੀ ਚੰਗਾ ਦਿਖਾਉਂਦੀ ਆ, ਤੇ ਥਣ ਥੁਣ ਵੀ ਕੱਲਾ ਕੱਲਾ ਲੱਗਿਆ, ਤੇ ਲੱਗਿਆ ਵੀ ਬਾਈ ਪੂਰੀ ਦੂਰੀ ਤੇ ਆ। ਇਹ ਵੀ ਲਾਡੀ ਮੈਂ ਕਹਿੰਦਾ ਦੰਦਾਂ 'ਚ ਹੀ ਹੋਣੀ ਹਨਾ।
ਇਹ ਬਾਈ ਦੰਦਾਂ ਜੀ ਵੱਛੀ,
ਹਾਂ, ਦੰਦ ਬਾਈ ਕਹਿੰਦਾ ਕਰੇ ਨਹੀਂ ਚੈੱਕ, ਵੀ ਦੋ ਦੰਦ ਚਾਰ ਦੰਦ ਇੱਥੇ ਏੜ ਗੇੜ ਹੋ ਸਕਦੀ ਆ।
ਇੱਥੇ ਇਹ ਬੱਚੀ ਨਵਾਂ ਹਾਣੀ ਆ ਜੀ
ਲੈ ਜਦੋਂ ਮੁੜੂਗੀ ਤਾਂ ਉੱਤੋਂ ਬਾਡੀ ਬੂਡੀ ਦਿਖਾ ਦੀ ਬਾਈ। ਇਹ ਵੱਛੀ ਹੈਗੀ ਆ ਪੂਰੀ ਸ਼ੌਕੀਨ ਆ, ਤੇ ਥਣ ਥੁਣ ਵੀ ਕੱਲਾ ਕੱਲਾ ਲੱਗਿਆ, ਤੇ ਹੈਗੀ ਵੀ ਜਿਵੇਂ ਆਪਾਂ ਕਹਿ ਦਿੰਦੇ ਯਾਰ ਨੁਕਰੀ ਬਸ਼ੇਰੀ ਆ ਬਾਈ, ਉਹ ਗੱਲਬਾਤ ਆ। ਜਾਨ ਵਾਲੀ ਵੱਛੀ ਆ, ਕੱਦ ਵੀ ਚੰਗਾ, ਲੰਬਾਈ ਵੀ ਚੰਗੀ ਆ, ਤੇ ਮੇਨ ਗੱਲ ਆ ਜਿਹੜੀ ਯਾਰ ਥੱਲੇ ਦੀ ਸਾਫ਼ ਆ, ਤੇ ਥਣ ਥੁਣ ਵੀ ਇਹਨੂੰ ਚੰਗਾ ਲੱਗਿਆ। ਇਹਦੇ ਥੱਲੇ ਦੁੱਧ ਕਿੰਨਾ ਰੈਡੀ ਦਾ?
ਬਾਈ। ਇਹਦੇ ਥੱਲੇ ਅੱਜ ਦਿਨ ਇਹਨੂੰ ਤੀਜਾ ਸੂਈ ਨੂੰ, ਬੌਲਾ ਇਹਦੇ ਥੱਲੇ 10-11 ਕਿਲੋ ਹੈਗਾ ਹੁਣ।
ਠੀਕ ਆ ਗੱਲ। ਅੱਛਾ, 10 ਕਿਲੋ ਮੰਨ ਲੈ ਕੋਈ ਸੱਜਣਾ।
ਹਾਂਜੀ ਹਾਂਜੀ, 10 ਕਿਲੋ। ਇਹ ਵੱਛੀ ਨੇ 12 ਕਿਲੋ ਆਰਾਮ ਨਾਲ ਚਬਾਈ ਜਾਣਾ, ਵੱਧ ਸੇਵਾ ਦਾ ਆਰਾਮ ਨਾਲ ਬਾਈ, ਆਰਾਮ ਨਾਲ।
ਹਾਂ, 12 ਕਿਲੋ ਤਾਂ ਇਹ ਚਬਾ ਦੂਗੀ ਯਾਰ, ਇਹਦੀ ਬਾਡੀ ਬੂਡੀ ਚੰਗੀ ਆ ਬਾਈ, ਕਿਉਂਕਿ ਨਵਾਂ ਹਾਣ ਹੈ, ਅੱਗੇ ਯਾਰ ਘਟਣ ਵਾਲਾ ਸਿਸਟਮ ਨਹੀਂ, ਇਹਨੇ ਵਧਣਾ ਬਾਈ 2 3 4 ਦਿਨ।
ਹਾਂਜੀ ਹਾਂਜੀ, ਸਾਊ ਪੂਰੀ ਆ, ਜਿਵੇਂ ਪਲੂਣ ਵੱਛੀ ਆ ਬਾਈ। ਲੈ ਸਾਊ ਸੀਲ ਪੂਰੀ, ਨਾ ਨਾ ਜਮਾ ਹੀ ਨਹੀਂ ਬਾਈ।
ਠੀਕ, ਔਲ ਫੋਲ ਨਹੀਂ ਕਰਦੀ ਜਮੀ। ਇਹਦਾ ਲਾਡੀ ਕੀ ਰੇਟ ਕਰਦੇ ਆ?
ਬਾਈ ਇਹਦਾ ਰੇਟ ਹੈਗਾ 38,000 ਫਿਕਸ, ਜਮਾ 38।
ਫਿਕਸ ਹੈ ਜਮੀ 38 ਚੋਂ ਮਾਨਤਾਨ ਫਿਰ।
ਮਾਣ ਤਾਣ ਕਰ ਦਾਂਗੇ ਬਾਈ।
ਠੀਕ ਹੈ ਗੱਲ ਆ, 38 ਚੋਂ ਸੱਜਣੋ ਮਾਨਤਾਨ ਕਰ ਦਾਂਗੇ। ਹੁਣ ਮਾਰਦੇ ਇਹਦੇ ਤੇ ਕੈਮਰਾ, ਮੇਰਾ ਖਿਆਲ ਇਹ ਵੀ ਪਹਿਲਣਾ ਹਨਾ।
ਇਹ ਵੀ ਪਹਿਲਣ ਵੱਛੀ ਦੰਦਾਂ 'ਚ ਹੀ ਹੋਊਗੀ ਇਹ ਵੀ ਵੱਛੀ, ਇਹਦੇ ਨਾਲ ਵੀ ਵੱਛਾ ਹੀ ਆਈ।
ਇਹਦੇ ਨਾਲ ਬੱਚਾ ਕੀ ਹੈ? ਅੱਛਾ, ਇਹਦੇ ਮਗਰ ਵੀ ਬੱਚਾ ਹੈ।
ਹਾਂਜੀ
ਲੈ ਸੱਜਣੋ, ਇਹਦੀ ਜੇ ਗੱਲ ਕਰ ਲੈ ਨਾ, ਕੱਦ ਉਹਦੇ ਨਾਲੋਂ 19-21 ਦਾ ਫਰਕ ਆ, ਪਰ ਇਹਦੀ ਜੇ ਸਰੀਰ ਦੀ ਗੱਲ ਕਰ ਲਾ ਨਾ, ਸਰੀਰਕ ਢਾਂਚਾ ਜਿਹੜਾ ਇਹਦੀ ਜਿਹੜੀ ਇਹਦੀ ਬਣਤਰ ਆ, ਇਹਦੀ ਬਣਤਰ ਬਾਈ ਪੂਰੇ ਚੌੜੇ ਢਾਂਚੇ ਦੀ ਆ। ਉੱਤੇ ਤੋਂ ਜਿਵੇਂ ਆਪਾਂ ਕਹਿ ਸਕਦੇ ਆ ਨਾ ਕਿਸੇ ਪਹਿਲਣ ਝੋਟੀ ਦਾ ਕਹਿ ਲੈਣਾ ਯਾਰ ਆਪਾਂ ਵੀ ਚੌੜੇ ਢਾਂਚੇ ਦੀ, ਉਸੇ ਤਰਜ਼ ਤੇ ਇਹਦਾ ਬਾਈ ਲੇਵਾ ਵੀ ਚੌੜਾ ਹਨਾ ਥੱਲਿਓਂ, ਉਸੇ ਤਰਜ਼ ਤੇ ਇਹਦਾ ਲੇਵਾ ਵੀ ਚੌੜਾ। ਜਿਵੇਂ ਆਪਾਂ ਕਾਫੀ ਪੁਰਾਣੀ ਵੀਡੀਓ ਪਾਈ ਸੀ ਬਾਈ ਦੀ, ਕੋਚ ਵੱਛੀ ਦਿਖਾਈ ਸੀ, ਉਹ ਤੁਰਦੀ ਸੀ ਭਲਵਾਨਾਂ ਵਾਂਗੂ ਫਸ ਫਸ ਕੇ।
ਹੂੰ
ਜਦੋਂ ਇਹ ਤਿਆਰ ਹੋਊਗੀ ਨਾ ਅੱਗੇ ਜਾ ਕੇ 5-7 ਦਿਨਾਂ ਚ, ਇਹ ਵੀ ਬਾਈ ਭਲਵਾਨਾਂ ਵਾਂਗੂ ਤੁਰਨ ਵਾਲਾ ਕੰਮ ਹੀ ਹੋਊਗੀ।
ਮਾ ਪੂਰੀ ਵਧੀਆ ਬਣ ਜਾਣੀਆਂ। ਐਤੀ ਸਾਰੀਆਂ ਹੀ ਥਣ ਲੇਵੇ ਦੀਆਂ ਸਾਫ਼ ਨੇ, ਆਪਾਂ ਸਾਫ਼ ਹੀ ਲਿਆਉਣੇ ਹੁੰਨੇ ਆ।
ਨਾ
ਲੇਵਾ ਦੋਨਾਂ ਪਲੂਣ ਵੱਛੀਆਂ ਦਾ ਵਧੀਆ ਜੀ।
ਥਣ ਲੇਵਾ ਇਹਦਾ ਵੀ ਟੌਪ ਦਾ। ਜੇ ਮੈਂ ਗੱਲ ਕਰ ਲਾਂ ਨਾ 70-80 ਹਜ਼ਾਰ ਵਾਲੀ ਜਰਸੀ ਦੇ ਨਾਲ ਦਾ ਇਹਦੇ ਥਣ ਲੇਵਾ ਲੱਗਿਆ ਬਾਈ। ਇਹ ਜੇ ਮੈਂ ਤੁਹਾਨੂੰ ਗੱਲ ਕਰ ਲਾਂ ਨਾ ਪਰਸਨਲ ਤੌਰ ਤੇ, ਮੈਨੂੰ ਯਾਰ ਇਹ ਪਰਸਨਲ ਤੌਰ ਤੇ ਬੜੀ ਜ਼ਿਆਦਾ ਬੈਸਟ ਲੱਗੀ, ਸਾਰੀਆਂ ਗਾਵਾਂ ਚੋਂ ਬੈਸਟ ਲੱਗੀ। ਗਾਵਾਂ ਸਾਰੀਆਂ ਟੌਪ ਦੀਆਂ ਨੇ, ਪਰ ਇਹ ਮੈਨੂੰ ਨਾ ਸਾਰੀਆਂ ਚੋਂ ਬੈਸਟ ਲੱਗੀ।
ਲੈ ਇਹ ਵੀ ਐਨ ਪੂਰੀ ਸੀਲ ਸਾਊ ਆ।
ਜਿਵੇਂ ਤਰਸਾ ਲੂਈ ਲਾਈ ਵੀ ਦਿਖਾ ਦੇ, ਜਮੀ ਨਵੀਂ ਉਮਰ ਆ ਗਈ ਯਾਰ। ਤੇ ਅਗਲੇ ਬੰਨਿਓ ਤਰਸ ਲੇਵਾ ਲੂਵਾ ਦਿਖਾ ਦੇ, ਥਣ ਥਣੌਟ ਤੇ ਫੇਸ ਕੁਆਲਿਟੀ ਤੇ ਮਾਰਦੇ ਇੱਕ ਵਾਰੀ ਕੈਮਰਾ। ਬਾਕੀ ਇਹ ਨਾ ਮਜ਼ਬੂਤ ਅੰਗਾ ਪੈਰਾਂ ਦੀ ਆ ਬਾਈ, ਮਜ਼ਬੂਤ ਢਾਂਚੇ ਦੀ ਆ ਇਹ। ਇਹ ਵੱਛੀ ਨੇ ਯਾਰ ਬਣਨਾ ਚੰਗੀ, ਚੰਗੀਆਂ ਗੱਲਾਂ ਬਾਤਾਂ ਕਰਾਉਣੀਆਂ ਨੇ, ਅਗਲੇ ਸੂਏ ਜਾ ਕੇ ਚੰਗਾ ਦੁੱਧ ਪਾਉਣਾ।
ਬੌਲਾ ਇਹਦੇ ਥੱਲੇ ਆ ਇਸ ਟਾਈਮ 11-12 ਕਿਲੋ ਖੁੱਲਾ ਬੌਲਾ।
ਇਹਦਾ ਰੇਟ ਕੀ ਕਰਦੇ ਆਪਾਂ?
ਇਹਦਾ ਰੇਟ ਬਾਈ 39,000 ਆ।
ਇਹਦਾ ਰੇਟ 39,000 ਆ। ਜੇ ਕਿਸੇ ਸੱਜਣ ਨੇ ਇਹ ਦੋਨੇ ਜੋੜੇ ਹੀ ਲੈਣਾ ਹੋਵੇ ਪਹਿਲਣਾ ਦਾ ਇਕੱਠਾ,
ਹਾਂਜੀ, ਜੋੜਾ ਆਪਾਂ ਇੱਕੋ ਹੀ ਗੱਲ ਆ, 73 ਦਾ ਦੇ ਦਾਂਗੇ, 5-6,000 ਰੁਪਇਆ ਛੱਡ ਦਾਂਗੇ ਜੋੜੇ ਚੋਂ।
73,000। ਲੈ 5-6,000 ਸੱਜਣੋਂ ਬਾਈ ਕਹਿੰਦਾ ਜੋੜੇ ਚੋਂ ਛੱਡਤਾ, ਕਿਉਂਕਿ ਇੱਕ ਬੇਨਤੀ ਸੱਜਣਾ ਨੂੰ ਯਾਰ ਹੋਰ ਕਰੂੰਗਾ, ਰੇਟ ਮੈਂ ਪਹਿਲਾਂ ਹੀ ਪੂਰੇ ਖਿੱਚ ਕੇ ਕਰਾਉਣਾ ਹੁੰਨਾ, ਕਿਉਂਕਿ ਫਿਰ ਮੈਨੂੰ ਬਾਈ ਕਹਿੰਦਾ ਯਾਰ ਉਹ ਚੋਂ ਵੀ ਆ ਕੇ ਨਾ ਸੱਜਣ ਘਟਾਉਣ ਲੱਗ ਜਾਣੇ, ਕਹਿੰਦਾ ਜੇ ਮੈਂ ਉੱਤੇ ਫਿਰ ਰੱਖ ਲਿਆ ਕਰਾਂ 2-2 4-4 ਹਜ਼ਾਰ। ਮੈਨੂੰ ਆਖਿਆ ਯਾਰ ਉੱਤੇ ਰੱਖਣਾ ਸਿਸਟਮ ਨਾ ਕਰ, ਆਪਾਂ ਸੱਜਣਾ ਦੇ ਚਰਨਾਂ 'ਚੋਂ ਹੀ ਬੇਨਤੀ ਕਰ ਲਾਂਗੇ ਯਾਰ, ਕਿਉਂਕਿ ਬਾਈ ਕਿਤੇ ਰੇਟ ਹੁਣ ਜਮੇ ਖਿੱਚਵੇਂ ਨੇ। ਜੋੜਾ ਕੋਈ ਸੱਜਣ ਲੈ ਜਾਊਗਾ ਕਿੰਨੇ ਦਾ?
ਇਹ 77,000 ਬਣਦਾ ਵਾ, ਆਪਾਂ 73 ਦਾ ਦੇ ਦਾਂਗੇ, ਉਹ ਚੋਂ ਛੋਟ ਛੱਪਾ ਜ਼ਰੂਰ ਕਰਾਂਗੇ।
ਠੀਕ ਹੈ, ਅੱਛਾ 2-2 ਹਜ਼ਾਰ ਰੁਪਇਆ ਹੋਰ ਛੱਡਤਾ ਜੋੜੇ ਚੋਂ।
ਛੱਡਤਾ ਜੀ,
ਲੈ ਬਾਕੀ ਜਿਹੜਾ ਸੱਜਣ ਯਾਰ ਜੋੜਾ ਲੈ ਜਾਊਗਾ, ਜਿਵੇਂ ਦੁੱਧ ਹੁਣ ਬਾਈ ਨੇ ਦੱਸਿਆ ਵੀ 22-23 ਤਿਆਰ ਹੈ, ਘੱਟੋ ਘੱਟ ਬਾਹਲਾ ਨਹੀਂ ਜੇ 24-25 ਦਾ ਇਹ ਜੋੜਾ ਆਮ ਹੀ ਪਾਈ ਜਾਊਗਾ। ਤੇ ਦੁੱਧ ਵੀ ਇਹਨਾਂ ਦਾ ਮੈਸਾਂ ਵਰਗਾ ਤੇ ਹੈਗੀਆਂ ਵੀ ਪਹਿਲਣਾ ਨੇ, ਅਗਲੇ ਅਗਲੇ ਸੂਏ ਵਧੀਆ ਤਿਆਰ ਹੁੰਦੀਆਂ ਜਾਣਗੀਆਂ ਅੱਗੇ।
ਪੂਰੀਆਂ ਵਧੀਆ ਤਿਆਰ ਹੋਣਗੀਆਂ ਗਾਂ ਵਾਲੇ ਸੂਏ।
ਲੈ ਹੁਣ ਇਹ ਤੇ ਮਾਰ, ਇਹਨੂੰ ਵੀ ਤੋੜ ਦੋ ਜੀ। ਨਾ ਜਾਨਵਰ ਬਾਈ ਦੇ ਚੰਗੇ ਨੇ ਤੇ ਥੱਲੇ ਦੇ ਸਾਫ ਨੇ। ਮੇਨ ਗੱਲ ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਵੀ ਬੱਚਾ ਹੀ ਆ ਬਾਈ,
ਅੱਛਾ ਇਹਦੇ ਨਾਲ ਵੀ ਬੱਚਾ ਆ ਗਿਆ ਹੈ। ਲੈ ਬਾਡੀ ਬੂਡੀ ਦੀ ਇਹ ਵੀ ਚੰਗੀ ਆ, ਥਣ ਥਣੌੜ ਦੀ ਇਹ ਵੀ ਚੰਗੀ ਆ, ਥੱਲਿਓਂ ਲੇਵਾ ਲੂਵਾ ਵੀ ਚੰਗਾ। ਇਹਦਾ ਕਿਹੜਾ ਸੂਆ?
ਇਹ ਵੀ ਦੂਜੇ ਸੂਏ ਸੂਈ ਆ ਬਾਈ, ਤੀਜਾ ਦਿਨ ਇਹਨੂੰ ਸੂਈ ਨੂੰ ਆ।
ਇਹਦੇ ਥੱਲੇ ਕਿੰਨੀ ਕੁ ਬੋਲੀ ਆ?
ਇਹਦੇ ਥੱਲੇ ਹੈਗਾ ਬਾਈ ਬੌਲਾ 12 ਕਿਲੋ।
ਇਹਦੇ ਥੱਲੇ 12 ਕਿਲੋ ਬੋਲਾ।
ਹਾਂ,
ਤੇ ਇਹਦਾ ਯਾਰ ਲੇਵਾ ਓਟ ਦਾ ਵੀ ਆ ਜੇ ਗੱਲ ਕਰ ਲਈਏ ਹਨਾ,
ਪੂਰਾ ਵੱਧ ਹੀ ਹੋਊਗਾ, ਜਾਨੀ ਆਪਾਂ ਘੱਟ ਹੀ ਦੱਸਿਆ, ਅਗਲੇ ਦੇ ਵੱਧ ਨਿਕਲੇ ਜਾ ਕੇ।
ਉਹੀ ਗੱਲ ਆ ਵੀ ਕਿਲੋ ਅੱਧਾ ਕਿਲੋ ਜਦੋਂ ਯਾਰ ਬੰਦਾ ਚੋਣ ਆਵੇ ਆਪਣੇ ਕੋਲੇ ਆ ਕੇ ਵੱਧ ਨਿਕਲੇ, ਮਤਲਬ ਉਹ ਚੀਜ਼ ਨਾ ਹੋਵੇ ਵੀ ਆਪਾਂ 12 ਕਹਤਾ ਯਾਰ 9 10 ਹੀ ਰਹਿ ਜੇ ਆਪਣੇ ਲਵੇ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਥਣ ਥੁਣ ਸੱਜਣ ਇਹਦਾ ਵੀ ਚੰਗਾ ਲੱਗਿਆ ਤੇ ਲੇਵਾ ਇਹਦਾ ਵੀ ਉਹੀ ਗੱਲ ਆ, ਪਹਿਲਵਾਨ ਵਾਲਾ ਕੰਮ ਆ ਬਾਈ। ਇਹ ਵੀ ਤੁਰਦੀ ਆ ਵੱਛੀ ਫਸ ਫਸ ਕੇ ਟਾਈਮ ਨਾਲੇ। ਹਲੇ ਜੇ ਮੈਂ ਗੱਲ ਕਰ ਲਾਂ 2 ਵਜੇ ਦੇ ਏੜ ਗੇੜ ਦਾ ਸਮਾਂ ਹੁਣ, ਤੇ ਆਲੇ ਦਾਲੇ ਤਰਸ ਦਿਖਾ ਦੇ। ਬਾਡੀ ਬੂਡੀ ਦੀ ਇਹ ਵੀ ਚੰਗੀ ਆ, ਪੂਰੇ ਮਜ਼ਬੂਤ ਢਾਂਚੇ ਦੀ ਆ। ਇਹਦੇ ਮਗਰ ਵੀ ਬੱਚਾ। ਤੇ ਇਹਦਾ ਰੇਟ ਲਾਡੀ ਕੀ ਕਰਦੇ ਆਪਾਂ?
ਉਮੀਦ ਆ ਬਾਈ ਸਾਨੂੰ ਇਹ 14 ਕਿਲੋ ਜਾਨੀ ਨਾਰਮਲ ਸੇਵਾ ਤੇ ਚਵਾਊਗੀ ਵੱਧ।
ਹਾਂ 13-14 ਕਿਲੋ ਪਾ ਦੂ ਯਾਰ, ਇਹੀ ਜੀ ਗੱਲ ਨਹੀਂ।
ਹਾਂ, ਵੱਧ ਸੇਵਾ ਦਾ ਵਾ, ਤੇ ਨਾੜੂਆ ਸਾਰੇ ਬੱਚਿਆਂ ਦਾ ਤਕਰੀਬਨ ਨਾਲ ਹੀ ਆ।
ਤੇ ਬਾਕੀ ਅੱਛਾ ਜੇ ਗੱਲ ਕਰ ਲਈ ਉਹੀ ਗੱਲ ਆ ਵੀ ਦੋਹਾਂ ਚੌਹਾਂ ਦਿਨਾਂ ਦੇ ਸੂਏ ਨੇ ਸਾਰੇ ਜਾਨਵਰ।
ਹਾਂਜੀ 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 ਹਾਂਜੀ।
ਇਹਦਾ ਕੀ ਰੇਟ ਕਰਦੇ ਆਪਾਂ?
ਬਾਈ ਇਹਦਾ 42,000 ਆ, 40 ਦੀ ਦੇ ਦਾਂਗੇ।
ਇਹ ਵੱਛੀ ਮਿਲੂ ਸੱਜਣੋਂ ਤੁਹਾਨੂੰ 40,000 ਦੀ। ਤੇ ਹੁਣ ਤਰਸ ਤੇ ਮਾਰਦੇ ਕੈਮਰਾ, ਇਹਦੀ ਫੇਸ ਕੁਆਲਿਟੀ ਚੈੱਕ ਕਰਾ ਦੇ ਬਾਈ ਇੱਕ ਵਾਰੀ। ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਨਾਲ ਵੱਛੀ ਆ ਬਾਈ।
ਅੱਛਾ ਇਹਦੇ ਮਗਰ ਵੱਛੀ ਆ, ਇਹਦੇ ਮਗਰ ਹੈਗੀ ਆ ਵੱਛੀ।
ਹਾਂਜੀ,
ਇਹਨੂੰ ਵੀ ਤੋੜ ਦੋ। ਇਹਦਾ ਸੂਆ ਕਿਹੜਾ ਜੀ?
ਇਹਦਾ ਬਾਈ ਤੀਜਾ ਸੂਆ ਵਾ, ਪਰ ਉਹ ਲੱਗਦੀ ਤਾਂ ਹੈ ਨੀ ਗੀ।
ਅੱਛਾ ਨਾ ਲੱਗਦੀ ਦੂਜੇ ਸੂਏ ਵਾਲੇ ਵਰਗਾ ਸਿਸਟਮ ਆ ਨਾ।
ਹਾਂ, ਹੈਗਾ ਤੀਜਾ ਹੀ।
ਬਾਡੀ ਬੂਡੀ ਦਾ ਉਹੀ ਗੱਲ ਆ, ਇਹਦੀ ਵੀ ਚੰਗੀ ਆ। ਤੇ ਇਹਨੂੰ ਥਣ ਲੱਗਿਆ, ਆਪਾਂ ਜਿਵੇਂ ਗੱਲ ਕਰ ਲਈਏ ਨਾ ਸਾਹੀਵਾਲ ਗਾਵਾਂ ਨੂੰ ਲੱਗਿਆ ਹੁੰਦਾ ਹਨਾ, ਇਹਦਾ ਸਿਸਟਮ ਸਾਹੀਵਾਲ ਵਾਲਾ, ਇਹਨੂੰ ਥਣ ਸਾਹੀਵਾਲ ਵਾਲਾ ਲੱਗਿਆ ਹੋਇਆ, ਮੋਟਾ ਲੱਗਿਆ ਪੂਰਾ।
ਹਾਂਜੀ,
ਸੂਈ ਕਿੰਨੇ ਦਿਨਾਂ ਦੀ ਆ ਇਹ?
ਸੂਈ ਨੂੰ ਤਾਂ ਹੋ ਗਏ ਬਾਈ ਇਹਨੂੰ 17-18 ਦਿਨ।
ਅੱਛਾ 17-18 ਦਿਨਾਂ ਦੀ ਸੂਈ, ਥੱਲੇ ਦੁੱਧ ਹੁਣ ਤਾਂ ਰੈਡੀ ਹੋਊਗਾ ਕਿੰਨਾ ਫਿਰ?
ਹਾਂਜੀ, ਹੈਗਾ ਬਾਈ 12 ਕਿਲੋ ਇਹਦੇ ਥੱਲੇ ਖੁੱਲਾ।
ਇਹ ਥੱਲੇ 12 ਕਿਲੋ ਰੈਡੀ ਦਾ, ਬੱਚਾ ਨਾਲ ਇਹਦੇ ਵੱਛੀ ਆ।
ਹਾਂਜੀ ਹਾਂਜੀ, ਵੱਛੀ ਆ ਜੀ ਮਗਰ।
ਇਹ ਕਿੰਨੇ ਦੀ ਛੱਡ ਦਾਂਗੇ ਆਪਾਂ?
ਬਾਈ ਇਹ ਆਪਾਂ ਦੇ ਦਾਂਗੇ, ਇੱਕੋ ਹੀ ਗੱਲ, ਜਮਾ ਜਾਇਜ਼, ਜਮਾ ਫਿਕਸ 35,000 ਦੀ ਦੇ ਦਾਂਗੇ।
ਜਮਾ ਫਿਕਸ ਹੀ ਦੱਸ ਦੇ ਕੰਮ, ਉਹ ਚੋਂ ਕਰ ਦਾਂਗੇ ਮਾਨਤਾ ਨਾ,
ਕਰ ਦਾਂਗੇ ਮਾਣ ਤਾਨ ਜ਼ਰੂਰ ਕਰਾਂਗੇ,
ਛੱਡ ਦਾਂਗੇ ਜੋ 1500 ਆਏ ਗਏ ਸੱਜਣ ਨੂੰ ਹੈ।
ਛੱਡ ਦਾਂਗੇ ਯਾਰ ਬਾਈ, ਗੱਲ ਆ ਕੋਈ, ਛੱਡ ਦਾਂਗੇ, ਕੋਈ ਗੱਲ ਨਹੀਂ, ਛੱਡ ਦਾਂਗੇ।
ਓਏ ਇੱਕ ਅੱਧੀ ਚੋਂ ਤਾਂ ਛੱਡ ਦਾਂਗੇ। ਲੈ 1000 ਇਹ ਜੋ ਸੱਜਣੋਂ ਆਪਾਂ ਹੋਰ ਕਰਾਤਾ ਤੁਹਾਡਾ ਮਾਨਤਾਨ। ਹੁਣ ਆ ਗਈ ਜਿਵੇਂ ਤੁਹਾਨੂੰ ਦੱਸਿਆ ਸੀ HF, ਨਵੇਂ ਹਾਣ ਚ ਆ, ਚੰਗੇ ਕੱਦ ਕਾਠ ਚ ਆ ਤੇ ਲੰਬਾਈ ਲੰਬੂਈ ਚੰਗੀ ਆ।
ਹੁਣ ਇੰਨਾ ਕਾ ਬਾਈ, ਇੰਨਾ ਕਾ ਜਿੰਨੇ ਕਾ ਆਪਣੇ ਰੇਟ ਨੇ ਜਾਂ ਦੁੱਧ ਦੇ ਹਿਸਾਬ ਨਾਲ ਹੁਣ ਮੂਹਰੇ ਲੋੜ ਆ ਹਨਾ, ਕੋਈ ਜ਼ਿਆਦਾ ਨਹੀਂ ਹੈਗਾ ਰੇਟ, ਇੰਨਾ ਕੁ ਜਾਇਜ਼ ਜਿਹੀ ਆ ਆਪਣੇ ਰੇਟ ਜਿਹੜੇ ਹੈਗੇ ਨੇ।
ਇਹਦਾ ਲਾਡੀ ਕਿਹੜਾ ਸੂਆ? ਹਾਂਜੀ। ਤੇ ਬਾਕੀ ਸੱਜਣੋ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਬਾਈ ਦੇ ਰੇਟ ਤੁਹਾਨੂੰ ਕਿੱਦਾਂ ਦੇ ਲੱਗੇ। ਇਹਦਾ ਸੂਆ ਕਿਹੜਾ ਲਾਡੀ?
ਇਹਦਾ ਦੂਜਾ ਜੀ,
ਅੱਛਾ, ਇਹਦਾ ਸੂਆ ਦੂਜਾ, ਇਹ ਵੀ ਤਾਜੀ ਸੂਈ ਆ।
ਤਾਜੀ ਸੂਈ, 3 ਦਿਨ ਦੀ ਸੂਈ ਹੋਈ ਆ, ਮਗਰ ਵੱਛੀ ਆ।
ਇਹਦੇ ਥੱਲੇ ਕਿੰਨੀ ਕੁ ਬੋਲੀ ਆ?
ਇਹਦੇ ਬੌਲੀ ਬਾਈ 16 ਨਹੀਂ ਆਪਾਂ ਕਹਿੰਦੇ 17 ਨਹੀਂ ਹੋਊ, ਵੱਧ ਹੀ ਜਾਣੀ 15, ਦੋ ਡੰਗ ਚਵਾ ਦਾਂਗੇ 15 ਕਿਲੋ।
ਅੱਛਾ, ਸੂਆ ਕਿਹੜਾ ਦੱਸਿਆ ਇਹਦਾ?
ਦੂਜਾ ਜੀ, ਦੂਜਾ
ਦੂਜਾ ਸੂਆ 15 ਤੋਂ ਮਤਲਬ ਜੇ ਕੋਈ ਸੱਜਣ ਯਾਰ ਚੋਣ ਆਊਗਾ ਬਾਹਰ ਹੀ ਮਿਲੂ।
ਵੱਧ ਹੀ ਆ ਬਾਈ, ਵੱਧ ਆ
ਤਾਂ ਅਗਲੇ ਬੰਨੋਂ ਲੇਵਾ ਲੂਵਾ ਦਿਖਾ ਦੀ ਮੈਂ, ਨਾੜਾਂ ਦਾ ਜਾਲ ਆ ਪੂਰਾ। ਤੇ ਮੇਨ ਗੱਲ ਆ ਜਿਹੜਾ ਇਹਦਾ ਯਾਰ ਆਰਡਰ ਆ ਜਿਹੜਾ ਨਾ, ਉਹ ਮੈਨੂੰ ਬੜਾ ਵਧੀਆ ਲੱਗਿਆ ਕਿਉਂਕਿ ਇਹਦਾ ਸਟੀਕ ਆਰਡਰ ਆ।
ਦੁੱਧ।
ਜਿਵੇਂ ਮੈਂ ਗੱਲ ਕਰ ਲਾਂ ਕੱਦ ਬਿੱਡ ਦੇ ਹਿਸਾਬ ਨਾਲ ਇਹਦਾ ਲੇਵਾ ਸੱਜਣੋਂ ਕੋਈ ਟੁੱਟਵੇਂ ਲੇਵੇ ਦੀ ਵੱਛੀ ਨਹੀਂ ਹੈਗੀ ਇਹ। ਜਿਹੜੇ ਸਟੀਕ ਆਰਡਰ ਹੁੰਦਾ ਇਹਦੇ 'ਚ ਜੇ ਮੈਂ ਗੱਲ ਕਰ ਲਾਂ ਬਾਈ, ਬਿਮਾਰੀ ਬਹੁਤ ਘੱਟ ਆਉਣ ਦੇ ਚਾਂਸ ਰਹਿੰਦੇ ਨੇ। ਪਰ ਤੇ ਮੇਨ ਗੱਲ ਆ ਜਿਹੜੀ ਦਾ ਠੰਡੀ ਸੀਲ ਵੀ ਬਾਹਲੀ ਆ।
ਮੋਗਾ ਚਵਾਈ ਤਾਂ ਜਦੋਂ ਕੋਈ ਚਾਉਂਦਾ ਨਾ ਬਾਲਟੀ ਲੈ ਕੇ, ਬਾਲਟੀ ਉੱਪਰ ਨੂੰ ਆਉਂਦੀ ਆ।
ਆ ਇਹਦੇ ਮਗਰ ਬੱਚੀ ਆ ਤਰਸ, ਇੱਕ ਵਾਰੀ ਇਹ ਤੇ ਵੀ ਮਾਰਦੇ ਕੈਮਰਾ। ਓਏ ਵੱਛੀ ਵੀ ਪੂਰੀ ਟੌਪ ਕੁਆਲਿਟੀ ਦੀ ਆ, ਇਹੀ ਜੀ ਗੱਲ ਨਹੀਂ ਉਹ ਐ ਪਈ ਆ ਜਿਵੇਂ ਆਪਾਂ ਕਹਿੰਦੇ ਨਾ ਕੋਈ ਹਿਰਨ ਦਾ ਬੱਚਾ ਹੁੰਦਾ ਹਨਾ।
ਜੱਤ ਵਾਲੀ ਆ, ਪੂੰਛ ਦੇਖ ਲਓ ਬਾਈ, ਇਹਦਾ ਵੀ ਨਾੜੂਆ ਨਾਲ ਹੀ ਆ ਜੀ।
ਹਾਂ, ਵੱਛੀ ਟੌਪ ਕੁਆਲਿਟੀ ਦੀ ਆ ਨਾਲ ਇਹਦੇ, ਤੇ ਦੁੱਧ 15 ਕਿਲੋ ਜੇ ਹੁਣ ਤੀਜੇ ਦਿਨ ਰੈਡੀ ਦਾ ਤਾਂ 17 18 20 ਦੇ ਏੜ ਗੇੜ ਪਾ ਦੂਗੀ।
ਬੌਲਾ ਵੀਰੇ, ਬੌਲਾ 20 ਕਿਲੋ ਦੀ ਗਾਰੰਟੀ ਮਾਲਕਾਂ ਨੇ ਦਿੱਤੀ ਆ, ਆਰਡਰ ਦੇ ਹਿਸਾਬ ਨਾਲ ਦੇ ਦੂਗੀ।
ਅੱਛਾ, ਇਹਦਾ ਆਪਾਂ ਰੇਟ ਕੀ ਕਰਦੇ ਆ?
ਇਹਦਾ ਰੇਟ ਬਾਈ ਹੈਗਾ 47,000 ਲੈਣ ਦੇਣਾ,
ਕਿੰਨੇ ਦੀ ਫਿਕਸ ਕਰਦੇ ਜਮਾ?
ਫਿਕਸ ਚੱਲ 45 ਦੀ ਦੇ ਦਾਂਗੇ, 45 ਦੀ ਦੇ ਦਾਂਗੇ
45 ਦੀ। ਲੈ ਸੱਜਣੋ 45 ਦਾ ਐਡਾ ਜਾਨਵਰ ਯਾਰ ਅੱਜ ਦੀ ਰੁੱਤ 'ਚ ਮੁਸ਼ਕਲ ਦੇ ਕੰਮ ਆ। 15 ਕਿਲੋ ਤੁਸੀਂ ਦੋ ਡੰਗ ਜਿੰਨੇ ਜਾਨਵਰ ਸੂਏ ਨੇ ਨਾ ਬਾਈ ਕੋਲੇ ਘੱਟ ਤੋਂ ਘੱਟ ਦੋ ਡੰਗ ਚੋ ਕੇ ਲੈ ਜਿਓ। ਤੇ ਹੋਰ ਜਗ੍ਹਾ ਤੋਂ ਵੀ ਇਹੀ ਬੇਨਤੀ ਕਰਦਾ ਨਾ ਵੀ ਜਿਹੜਾ ਸੂਆ ਸਮਾਰਾ ਜਾਨਵਰ ਹੁੰਦਾ ਨਾ, ਘੱਟੋ ਘੱਟ ਟਾਈਮ ਤੋਂ ਟਾਈਮ ਦੋ ਡੰਗ ਚੋ ਕੇ ਖਰੀਦਿਆ ਕਰੋ।
ਬਾਈ। ਮੁੱਲ ਤਾਂ ਹੁਣ ਤੂੰ ਇਹੀ ਲਾ ਲਾ ਬੈੜ ਦਾ, ਚਾਹੇ 50 55 50 ਨੂੰ ਵੀ ਜਾ ਵੜੂ ਬੈੜ, ਜਿਹੜੇ ਹਿਸਾਬ ਨਾਲ ਬੌਲਾ 3 ਦਿਨਾਂ ਦਾ ਇੰਨਾ ਕੱਢੀ ਜਾਂਦੀ ਆ, ਪਰ ਆਪਾਂ ਲੈਣ ਦੇਣ ਵਾਲੀ ਗੱਲ ਹੀ ਦੱਸਦੇ
ਠੀਕ ਆ ਗੱਲ, ਠੀਕ ਆ ਗੱਲ। ਲੈ ਹੁਣ ਇਹ ਤੇ ਮਾਰ ਦੇ ਤਰਸ ਓਏ। ਆਹ ਨਾਲ ਵੱਛੀ ਆ ਇਹਦੇ,
ਹਾਂ ਬਾਈ। ਇਹਦੇ ਵੱਛੀ ਆ, ਇਹ ਬਾਈ ਤੋਕੜ ਬੈੜ ਆ ਬਾਈ, ਗੱਭਣ ਆਪਣੇ ਕੋਲ ਗਾਹਾਂ ਤੋਂ ਗੱਭਣ ਆਈ ਸੀਗੀ ਤੇ ਆਪਾਂ ਜਦੋਂ ਸਵੇਰੇ ਚੈੱਕ ਕਰਾਈ ਆ, ਬੈੜ ਖਾਲੀ ਨਿਕਲ ਗਈ।
ਇਹਦਾ ਕੀ ਸੀਨ ਆ? ਤੋਕੜ ਆ, ਗੱਬਣ ਤਾਂ ਨਹੀਂ? ਹਾਂ ਹਾਂਜੀ, ਠੀਕ ਆ ਗੱਲ, ਖੋਲ ਕੇ ਤੋੜ ਦੋ ਜੀ ਇਹਨੂੰ ਵੀ।
ਹਾਂ, ਆਪਣੀ ਇਹੀ ਬਾਈ ਸ਼ਰਤ ਆ, ਜਦੋਂ ਆਪਣੇ ਕੋਲ ਜਾਨਵਰ ਗੱਭਣ ਆਉਂਦਾ ਆਪਾਂ ਆਪਦੇ ਘਰੇ ਕਿਨਾ ਚੈੱਕ ਕਰਾਉਨੇ ਆ।
ਨਹੀਂ, ਚੈੱਕ ਕਰਾਉਣ ਦਾ ਹੱਕ ਵੀ ਹੈ। ਤੇ ਬਾਕੀ ਉਹ ਸੱਜਣਾ ਨੂੰ ਬੇਨਤੀ ਵੀ ਕਰੂੰਗਾ ਜਿਹੜੇ ਤੋਕੜ ਗੱਬਣ ਜਾਨਵਰ ਕਿਤੋਂ ਵੀ ਲੈਂਦੇ ਨੇ ਵੀ ਯਾਰ ਚੈੱਕ ਕਰਾ ਕੇ ਲੈ ਕੇ ਜਾਇਆ ਕਰੋ, ਬਾਅਦ ਚੋਂ ਰੌਲੇ ਵਾਲਾ ਸਿਸਟਮ ਹੋ ਜਾਂਦਾ ਹਨਾ।
ਹਾਂ ਬਾਈ,
ਇਹਦਾ ਸੂਆ ਕਿਹੜਾ ਹੋਊਗਾ?
ਇਹ ਬਾਈ ਮੈਨੂੰ ਲੱਗਦਾ ਪਲੂਣ ਹੀ ਲੱਗਦੀ ਆ ਵੱਛੀ।
ਅੱਛਾ, ਵੀ ਥਣ ਥੁਣ ਤਾਂ ਇਹਨੂੰ ਚੰਗਾ ਲੱਗਿਆ।
ਹਾਂ ਹਾਂ, ਥਣ ਚੰਗਾ ਲੱਗਿਆ।
ਥਣ ਦੁੱਧ ਕਿੰਨਾ ਰੈਡੀ ਦਾ ਹੁਣ ਇਹਦੇ ਲਈ?
ਦੁੱਧ ਬਾਈ ਇਹਦੇ ਥੱਲੇ 6 ਕਿਲੋ ਮੰਨੋ, ਮਾਲਕ ਤਾਂ 8 ਕਹਿੰਦੀ, ਅੱਜ ਆਈਆਂ ਨੇ 3 ਗਾਈਆਂ ਆਪਣੇ ਕੋਲੇ ਇਹ।
ਠੀਕ ਆ ਗੱਲ।
ਹਾਂਜੀ, ਤੇ ਮਤਲਬ 6 ਦੇ ਦਾਂਗੇ ਆਪਾਂ ਖੁੱਲਾ।
ਅੱਛਾ, 6 ਕਿਲੋ ਆਪਾਂ ਪਿਲਾ ਦਾਂਗੇ, ਡੰਗ ਦੋ ਡੰਗ ਚਾਹੇ ਕੋਈ ਆਪਣੇ ਕੋਲ ਆ ਜੇ।
ਹਾਂ, ਵੱਧ ਹੀ ਹੋਊ ਦੁੱਧ ਤਾਂ।
ਆ ਬੱਚੀ ਵੀ ਇਹਦੇ ਨਾਲ ਹੀ ਦੇ ਦਾਂਗੇ ਆਪਾਂ
ਹਾਂ ਹਾਂ ਬਾਈ ਹਾਂ, ਬੱਚੀ ਨਾਲ ਹੀ ਦੇਵਾਂਗੇ ਆਪਾਂ, ਅਲੱਗ ਨਹੀਂ ਦੇਣੀ ਹੈਗੀ।
ਨਾ। ਬੱਚੀ ਚੰਗੀ ਆ, ਉਹੀ ਗੱਲ ਆ ਸੱਜਣੋ, ਅੱਗੇ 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 ਜਾ ਕੇ ਨਾ ਤਿਆਰ ਹੋਣ ਵਾਲੀ ਆਈਟਮ ਆ, ਚੰਗੀ ਬੱਚੀ ਆ, ਇੱਕ ਨਾਲ ਇੱਕ ਫ੍ਰੀ ਵਾਲੀ ਗੱਲਬਾਤ ਆ।
ਬੱਚੀ ਤਾਂ ਊਂ ਵੀ 5000 ਦੀ ਬੱਚੀ ਆ, ਜੇ ਅਲੱਗ ਵੀ ਦਈਏ ਬਾਈ ਆਪਾਂ।
ਇਹਦੇ ਪੈਸੇ
ਆ ਦਿਖਾ ਦੇ ਵੀਰ, ਥਣ ਦਿਖਾ ਦੇ ਲੈ, ਹੁਣੇ ਹੀ ਬੱਚੀ ਦੇ ਲੈ।
ਉਹ ਥਣ ਦਿਖਾ ਦੇ ਤਰਸ ਇਹਦੇ ਤਾਂ, ਹੁਣੇ ਗੱਭਣ ਵਾਲਾ ਜਗਾੜਮੈਂਟ ਆ ਬਾਈ।
ਲੈ
ਇਹ ਕਿੰਨੇ ਹੀ ਦੇ ਦਾਂਗੇ ਆਪਾਂ?
ਬਾਈ, ਇਹ ਆਪਾਂ ਨਾਲ ਬੱਸੀ ਸਣੇ 17,000 ਦੀ ਦੇਵਾਂਗੇ।
ਉਹ ਕਰ ਦੇ ਚੋਂ ਮਾਨਤਾ ਨਾ।
ਦੁੱਧ ਮੈਨੂੰ ਲੱਗਦਾ ਉਧਰ ਸੇਵਾ ਨਹੀਂ ਹੈਗੀ, ਦੁੱਧ 8 ਕਿਲੋ ਇਹਨੇ ਦੇਈ ਜਾਣਾ ਤੇ ਨਾਲ ਹੀ ਇਹਨੇ ਪਲ ਜਾਣਾ।
ਨਹੀਂ, ਕਿੰਨੇ ਦੀ ਕਰ ਦਾਂਗੇ ਜਮੀ ਲੈਣ ਦੇਣ ਵਾਲੇ ਸਿੱਖ ਨਹੀਂ ਕਰਦੇ।
ਚੱਲ 1000 ਛੱਡ ਦਾਂਗੇ, 1000 ਛੱਡਾਂਗੇ ਬਾਈ, 1000
ਉਹ ਚੱਲ 15 ਦੀ ਦੇ ਦਾਂਗੇ। ਉਹ ਲਾਣੇਦਾਰ ਕਹਿੰਦਾ ਦੇ ਦਾਂਗੇ 15 ਦੀ, ਕਹਿੰਦਾ ਨਵੇੜ ਦੇ ਕੰਮ।
ਚੱਲ ਦੇ ਦਾਂਗੇ 15 ਦੀ। ਪਰ ਇੰਨੀ ਗੱਲ ਆ ਵੀਰੇ, ਫੇਰ ਬੇਨਤੀ ਆ ਹੱਥ ਬੰਨ ਕੇ ਬਈ ਏਦੋਂ ਨਾ ਕੁਛ ਵੀ ਘਟਾਇਓ, ਹੁਣ ਆਹ ਤਾਂ ਜਮਾ ਜਾਇਜ਼ ਹੀ ਨੇ।
ਹਾਂ, 15 ਦੇ ਵਿੱਚ ਤੁਹਾਨੂੰ ਦੋ ਨਗ ਮਿਲਣਗੇ, ਇੱਕ ਬੱਚੀ ਮਿਲੂ ਨਾਲ ਪਾਲਣ ਵਾਲੀ ਤੇ ਇੱਕ ਮਿਲੂਗੀ ਆਹ ਗਾਂ ਬਾਈ, ਦੁੱਧ ਦਿੰਦੀ ਆ।
ਇਹ ਤਾਂ ਪਲੀ ਪਲਾਈ ਆ ਬਸ, ਹੁਣ ਇਹਨੂੰ ਕੀ ਪਾਲਣਾ ਇਹਦਾ।
ਹਾਂ, ਇਹ ਪਲੀ ਪਲਾਈ ਆ। ਤੇ ਹੁਣ ਮਾਰਦੇ ਤਰਸ ਤੇ ਕੈਮਰਾ, ਇਹ ਮੈਨੂੰ ਲੱਗਦੀ ਆ ਤੋਕੜ ਗੱਭਣ।
ਇਹ ਤੋਕੜ ਗੱਭਣਾ ਬਾਈ।
ਹਾਂ, ਇਹ ਜੇ ਸ਼ਕੀਨੀ ਸ਼ਕੂਨੀ ਚੰਗੀ ਆ, ਥੋੜੀ ਸੰਭਾਲ ਚ ਜ਼ਰੂਰ ਥੋੜੀ ਆ।
ਇਹ ਜੋੜਾ ਤਿੰਨ ਆਈਆਂ ਸੀ ਸਵੇਰੇ, ਇਹ ਗੱਭਣਾ ਆਈਆਂ ਸੀਗੀਆਂ, ਇਹ ਉਹ ਖਾਲੀ ਨਿਕਲੀ, ਆਪਾਂ ਦੱਸਤਾ।
ਤੋੜ ਦੋ ਜੀ ਇਹਨੂੰ ਵੀ।
ਠੀਕ ਹੈ ਜੀ।
ਠੀਕ ਆ ਗੱਲ।
ਇਹ ਗੱਭਣਾ ਵੱਛੀ ਚ ਆਪਾਂ ਚੈੱਕ ਕਰਾ ਲਈ, 7 ਮਹੀਨਿਆਂ ਦੀ ਗੱਭਣਾ।
ਇਹ ਵੱਛੀ ਦਾ ਯਾਰ ਰੰਗ ਰੂਪ ਬੜਾ ਟੌਪ ਦਾ, ਜੇ ਗੱਲ ਕਰ ਲਈਏ ਇਹਦੀ ਕੁਆਲਿਟੀ ਕਵੂਲਟੀ ਚੰਗੀ ਆ, ਹੁਣ ਥੋੜਾ ਜਿਹਾ ਡਰਦੀ ਜੀ ਆ ਹਨਾ।
ਉਹ ਮੂਹਰੀ ਕਰਕੇ ਕਰਦੀਆਂ ਜੀ ਕਈਆਂ, ਹਾਂ ਖੁੱਲੀਆਂ ਰਹਿੰਦੀਆਂ ਨੇ ਜੀ।
ਅੱਛਾ ਹਾਂ, ਉਧਰ ਖੁੱਲੀਆਂ ਰਹਿੰਦੀਆਂ ਮੇਰਾ ਖਿਆਲ ਹਨਾ। ਤੇ ਜਦੋਂ ਮੁੜੂਗੀ ਤਰਸ ਦਿਖਾ ਦੀ। ਕੱਦ ਕਾਠ ਇਹਦਾ ਬਾਈ ਠੀਕ ਆ, ਕੋਈ ਛੋਟਾ ਕੱਦ ਕਾਠ ਨਹੀਂ ਹੈਗਾ। ਤੇ ਮੇਨ ਗੱਲ ਆ ਯਾਰ ਜਿਹੜੀ ਇਹਦਾ ਰੰਗ ਰੂਪ ਵੀ ਚੰਗਾ, ਜਿਹਦੀ ਫੇਸ ਕੁਆਲਿਟੀ ਦੀ ਗੱਲ ਕਰ ਲਾਂ, ਜਿਵੇਂ ਪੰਜਾਬ ਵਾਲੀਆਂ ਹੁੰਦੀਆਂ ਨਾ ਬਲੈਕ ਜਰਸੀਆਂ ਜਾਂ ਬਰਾਊਨ ਟਾਈਪ ਜਾਂ ਉਸ ਟਾਈਪ ਦਾ ਇਹਦਾ ਕਲਰ ਆ। ਤੇ ਥਣ ਵੀ ਕੱਲਾ ਕੱਲਾ।
ਹਾਂ ਜੀ ਹਾਂ,
ਗੱਭਣ ਕਿੰਨੇ ਮਹੀਨਿਆਂ ਦੀ ਆ?
ਗੱਭਣ 7 ਮਹੀਨਿਆਂ ਦੀ ਆ ਬਾਈ।
7 ਮਹੀਨਿਆਂ ਦੀ ਗੱਭਣ। ਦੁੱਧ ਕਿੰਨਾ?
ਹਾਂ ਹਾਂ, ਦੁੱਧ ਬਾਈ 8 ਕਿਲੋ ਹੈਗਾ ਇਹਦੇ ਥੱਲੇ।
8 ਕਿਲੋ 7 ਮਹੀਨਿਆਂ ਦੀ ਥੱਲੇ ਰੈਡੀ ਦਾ।
ਹਾਂ ਰੈਡੀ ਆ, ਰੈਡੀ ਆ, ਮਾੜਾ ਮੋਟਾ ਇੱਧਰ ਉੱਧਰ ਹੋ ਜਾਣੀ, ਮਾਲਕ ਤਾਂ 10 ਕਹਿੰਦੇ ਸੀਗੇ, ਆਪਾਂ ਕਰਕੇ
ਉਹ ਤਾਜੀ ਹੈਗੀ ਆ 13 14 15 ਤੱਕ ਦੀ।
ਆਰਾਮ ਨਾਲ, ਆਰਾਮ ਨਾਲ ਬਾਈ ਦੇ ਦੂਗੀ, ਨਵਾਂ ਹਾਲ ਆ ਬੱਚੀ
ਹਾਂ, 13 14 15 ਤੱਕ ਦੀ ਮਾਲਕ ਆ ਤਾਜੀ। ਥੋੜੀ ਜਿਹੀ ਫਿੱਕੀ ਉੱਤੋਂ ਜ਼ਰੂਰ ਆ, ਪਰ ਜਿਹਦੀ ਸ਼ਕੀਨੀ ਸ਼ਕੂਨੀ ਦੀ ਗੱਲ ਕਰ ਲਾਂ ਬਾਈ, ਸ਼ਕੀਨ ਸ਼ਕੂਨ ਬੱਚੀ ਸਾਰੀਆਂ ਬੱਚੀਆਂ ਨਾਲੋਂ ਜ਼ਿਆਦਾ ਆ ਇਹ, ਤੇ ਐਕਟਿਵ ਵੀ ਪੂਰੀ ਆ ਨਾ।
ਪੂਰੀ ਬਾਈ ਪੂਰੀ।
ਇਹਦਾ ਰੇਟ ਕੀ ਕਰਦੇ ਆ?
ਇਹ ਬਾਈ ਆਪਾਂ ਰੇਟ ਇਹਦਾ 30,000, 28 ਦੀ ਦੇ ਦਾਂਗੇ।
28 ਚੋਂ ਛੋਟ ਛੱਪਾ ਮਾਨਤਾ ਨਾ।
ਕਰਾਂਗੇ ਬਾਈ, ਜ਼ਰੂਰ ਕਰਾਂਗੇ।
ਲੈ ਹੁਣ ਤਾਂ ਇੱਧਰ ਮਾਰਦੇ ਕੈਮਰਾ ਆ ਵੀ ਤੋੜ ਦਿਓ ਜੀ ਖੋਲ ਕੇ। ਇਹਦਾ ਕੀ ਸੀਨ ਆ?
ਇਹ ਬਾਈ ਆਪਣੇ ਕੋਲੇ ਸੂਈ ਸੀ 10 ਦਿਨ ਪਹਿਲਾਂ।
ਅੱਛਾ
ਹਾਂ, ਇਹਦਾ ਬੱਚਾ ਨਾ ਮਰ ਗਿਆ ਸੀ, ਮੂੰਹ ਪਾਣੀ ਪੈ ਗਿਆ ਸੀ ਬੱਚੇ ਦੇ। ਹਾਂ ਜੀ ਹਾਂ, ਸੂਣ ਵੇਲੇ ਮਰ ਗਿਆ ਸੀ, ਆਪਣੇ ਕੋਲ ਫੋਟੋ ਵੀਡੀਓ ਪਈ ਆ।
ਅੱਛਾ, ਸੂਣ ਵੇਲੇ ਮਰ ਗਿਆ ਜੀ। ਅੱਛਾ, ਫੋਟੋ ਵੀਡੀਓ ਆਪਾਂ ਉਹ ਦਿਖਾ ਦਾਂਗੇ ਜਿੱਦਣ ਦੀ ਸੂਈ ਆ, ਉਹਦੇ ਚੋਂ ਤਰੀਕ ਵੀ ਨਿਕਲੂ ਮੇਰਾ ਖਿਆਲ ਹਨਾ।
ਹਾਂ ਦਿਖਾ ਦਾਂਗੇ ਬਾਈ। ਹਾਂ ਹਾਂ ਬਾਈ, ਇਹਨੂੰ ਤੁਸੀਂ ਇਹ ਲਾ ਲਓ ਬਈ ਮੂੰਹੋਂ ਚਾਰ ਦੰਦ ਆ ਇਹ, ਪਹਿਲਾ ਸੂਆ, ਸੀਲ ਸਾਊ ਆ ਪੂਰੀ, ਥਣ ਥੁਣ ਤਾਂ ਇਹਨੂੰ ਵਧੀਆ ਹੀ ਲੱਗਿਆ ਹੋਇਆ।
ਪਹਿਲਾ ਸੂਆ। ਨਹੀਂ, ਕੱਦ ਕਾਠ ਇਹਦਾ ਬਹੁਤ ਡਬਲ ਆ ਪਹਿਲਣ ਦੇ ਹਿਸਾਬ ਨਾਲ। ਤੇ ਮੇਨ ਗੱਲ ਆ ਯਾਰ ਜਿਹੜੀ ਜਾਨ ਜੂਨ ਵਾਲੀ ਬੱਚੀ ਆ, ਲੰਬਾਈ ਲੰਬੂਈ ਵੀ ਚੰਗੀ ਆ।
ਹਾਂ ਬਾਈ,
ਤੇ ਰਾਜੀ ਰੂਜੀ ਵੀ ਪੂਰੀ ਆ, ਜੇ ਗੱਲ ਕਰਨਾ ਵੀ ਥਣ ਥੁਣ ਤਾਂ ਹੈਗੀ ਆ ਟੌਪ ਕੁਆਲਿਟੀ ਦਾ।
ਇਹ ਬਾਈ ਹਨਾ 10-12 ਦਿਨ ਕੱਚੀ ਸੂਪੀ ਸੀ ਆਪਣੇ ਕੋਲੇ ਵੱਛੀ, ਜਾਂ ਤਾਂ ਗੱਡੀ ਗੁੱਡੀ ਸਫਰ ਆਉਣ ਕਰਕੇ ਨਾ ਕੋਈ ਦਿੱਕਤ ਪੈ ਗਈ ਚਲੋ।
ਠੀਕ ਆ ਗੱਲ।
ਤੇ ਹੁਣ ਇਹਦੇ ਥੱਲੇ ਬਾਈ ਹੁਣ ਹੈਗਾ 7 ਕਿਲੋ ਦੁੱਧ ਤਿਆਰ।
ਹੁਣ ਦੁੱਧ ਕਿੰਨਾ ਤਿਆਰ ਆ ਇਹ ਥੱਲੇ? 7 ਕਿਲੋ ਰੈਡੀ ਦਾ।
ਹਾਂ, 7 ਕਿਲੋ ਤੇ ਆ ਗਈ ਜਾਣੀ,
ਠੀਕ ਆ, ਵੀ ਹੌਲੀ ਹੌਲੀ ਵਧੀ ਜਾਂਦੀ ਆ।
ਵੱਧ ਜੂ ਬਾਈ, ਵੱਧ ਜੂਗੀ।
ਹੁਣ ਰੇਟ ਇਹਦਾ 7 ਕਿਲੋ ਵਾਲੀ ਦਾ
7 ਕਿਲੋ ਵਾਲੀ ਦਾ ਇਹਦਾ ਰੇਟ ਆਪਾਂ ਇੱਕੋ ਹੀ ਗੱਲ ਆ, 25 ਦੀ ਦੇ ਦਾਂਗੇ।
25,000 ਦੀ, 7 ਕਿਲੋ ਦੁੱਧ।
ਹਾਂ, 25 ਦੀ ਦੇ ਦਾਂਗੇ।
ਉਹ ਚੱਲ ਅੱਜ ਦੇ ਦਿਓ, ਜੇ ਕੱਲ ਨਹੀਂ ਲੈਤਾ ਅੱਜ ਦੇ ਦਿਓ, ਕੋਈ ਗੱਲ ਨਹੀਂ।
ਨਹੀਂ, ਉਹ ਬਾਈ ਆਪਣੇ ਕੋਲ ਇੱਕ ਵੱਛੀ ਆ, ਉਹ ਉਧਰ ਆਪਾਂ ਰੱਖੀ ਆ ਕੋਈ ਪਾਲਣ ਨੂੰ ਛੋਟੀ ਵੱਛੀ, ਕਈ ਵਾਰੀ ਕੋਈ ਮੰਗ ਵੀ ਲੈਂਦਾ, ਦੇ ਵੀ ਦੇਵਾਂਗੇ।
ਅੱਛਾ ਠੀਕ ਆ ਗੱਲ। ਅੱਛਾ
ਉਹ ਨਾਲ ਵੱਛੀ ਭਾਲਦਾ ਸੀਗਾ ਬੰਦਾ, ਤੇ ਆਪਾਂ ਕਿਹਾ ਵੀ ਬਿਨਾਂ ਬੱਚੇ ਤੋਂ ਜਾਣੀ, ਕਿਉਂ ਇਹਦਾ ਬੱਚਾ ਮਰਿਆ ਹੋਇਆ ਆ ਬੈਠੀ ਆ ਵੱਛੀ ਵਧੀਆ।
ਅੱਛਾ ਠੀਕ ਆ ਗੱਲ। ਅੱਛਾ
ਤੇ ਆਪਣਾ ਬਾਈ ਉਹ ਕੰਮ ਨਹੀਂ ਹੈਗਾ ਕਿ ਐਵੇਂ ਇਹਦੇ ਮੂਹਰੇ ਖੜਾ ਦਵਾਂ ਆ ਵੱਛੀ ਹਨਾ, ਵਧੀਆ ਜਾਣੀ।
ਹਾਂ ਹਾਂ,
ਜੇ ਕਿਸੇ ਨੇ ਇਹ ਵੀ ਲੈਣੀ ਆ, ਚੱਲ ਆਪਾਂ ਇਹ ਵੀ ਦੇ ਦਾਂਗੇ। ਤੁਸੀਂ ਲੰਬੀ ਲੰਜੀ ਦੇਖ ਲਓ।
ਬੱਚੀ ਚੰਗੀ ਆ ਯਾਰ, ਕੁਆਲਿਟੀ ਇਹਦੀ ਚੰਗੀ ਆ ਬਾਈ, ਕਿਸੇ ਚੰਗੇ ਸੀਮਨ ਦੀ ਲੱਗਦੀ ਆ।
ਹਾਂ, ਚੰਗੀ ਆ।
ਤੇ ਬਾਕੀ ਪਤਾ ਨਹੀਂ ਮੈਨੂੰ ਕਿਹੜੇ ਸੀਮਨ ਦੀ ਆ ਉਹਦੀ, ਮੈਂ ਮਤਲਬ ਕੋਈ ਉਹ ਨਹੀਂ ਕਰਦਾ ਵੀ ਹਾਂ ਵੀ ਉਹਦਾ ਰੰਗ ਰੂਪ ਦੀ ਚੰਗੀ ਆ, ਬਾਡੀ ਬੂਡੀ ਦੇ ਜਿਹੜੇ ਕਰੈਕਟਰ ਨੇ ਇਹਦੇ ਉਹ ਚੰਗੇ ਨੇ ਸਾਰੇ।
ਨਹੀਂ ਚੰਗੇ ਦੀ ਬਾਈ ਤਾਈਓ ਰੱਖੀ ਲਈ ਆਪਾਂ ਘਰੇ। ਹਾਂ ਜੀ ਹਾਂ।
ਇਹ ਕਿੰਨੇ ਦੇ ਦਾਂਗੇ ਆਪਾਂ?
ਬਾਈ ਇਹ ਆਪਾਂ 3 ਦੀ ਦੇਵਾਂਗੇ।
ਅੱਛਾ, ਨਿੱਕੀ ਜਿਹੀ ਬਾਹਲੀ ਲੱਗਦੀ ਆ ਯਾਰ।
ਹਾਂ, 3000 ਦੀ ਬਣੂਗੀ ਪੂਰੀ ਚੀਜ਼ ਇਹ। ਜੇ ਹਾਂ, ਜੇ ਕਿਸੇ ਨੇ ਜਿਵੇਂ ਪਾਲਣੀ ਆ ਨਾ, ਇਹ ਬਣੂਗੀ ਪੂਰੀ।
ਪੰਜਾਬੀ ਬਾਗ ਆ ਇਹ, ਇਹ ਪੰਜਾਬੀ ਬਾਗ ਆ ਬਈ, ਅੱਗੇ ਪੂਰੀ ਆ। ਤਾਂ ਵੱਛੀ ਚੰਗੀ ਆ, ਤੇ ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਬਾਈ ਇਹ ਵੱਛੀ ਵੀ ਨਿੱਕੀ ਲਿਜਾ ਸਕਦੇ ਹੋ, ਜਿਹਦੇ ਬੱਚੇ ਬੱਚੇ ਰੋਂਦੇ ਨੇ ਨਾ।
ਸਣੇ ਬੈੜੀ ਜੇ ਕਿਸੇ ਨੇ ਇਹ ਲੈ ਕੇ ਆਣੀ ਆ ਵੀ ਨਾਲ ਚੱਲ ਜੀ ਲੱਗ ਜੂ, ਤੇ 28,000 ਦੀ ਦੇ ਦਾਂਗੇ ਦੋਨੇ।
ਹਾਂ, ਦੋਨੇ ਦੋਨੇ 28,000 ਦੀਆਂ ਦੇ ਦਾਂਗੇ ਬਾਈ ਕਹਿੰਦਾ, ਜੇ ਉਹ ਵੱਛੀ ਦੇ ਨਾਲ ਇਹ ਲੈ ਕੇ ਜਾਣੀ ਆ।
ਹਾਂ
ਉਹ ਤੇ ਬਾਕੀ ਜਿਹਦੇ ਜਵਾਕ ਜਵੂਕ ਰੋਂਦੇ ਨੇ ਨਾ, ਜੀ ਜੂ ਨਹੀਂ ਲਾਉਂਦੇ, ਉਹਨਾਂ ਵਾਸਤੇ ਵੀ ਚੰਗੀ ਆਈਟਮ ਆ।
ਹਾਂ, ਸਹੀ ਗੱਲ।
ਕੁੱਤਾ ਬਿੱਲਾ ਪਾਲਣ ਨਾਲੋਂ ਅੱਗੇ ਜਾ ਕੇ ਦੁੱਧ ਦੇਊਗੀ, ਚੰਗੀ ਆਈਟਮ ਤਿਆਰ ਹੋਊਗੀ। ਤੇ ਨੰਬਰ ਬੋਲ ਦਿਓ ਬਾਈ ਆਪਣਾ,
ਨੰਬਰ ਬਾਈ 98557 ਜੀ, 98122, 62849 43623।
ਹੋਰ ਨੰਬਰ ਕੋਈ। ਲੈ ਸੱਜਣੋ, ਅੱਜ ਆਪਾਂ ਦਿਖਾਈਆਂ ਨੇ ਬਾਈ ਲਾਡੀ ਦੇ ਘਰੋਂ ਤੁਹਾਨੂੰ ਜਰਸੀ ਗਾਵਾਂ, ਇੱਕ HF ਤੇ ਇੱਕ ਨਿੱਕੀ ਵੱਛੀ ਦਿਖਾਈ ਆ। ਤੇ ਮੇਨ ਗੱਲ ਉਹੀ ਆ ਗਈ ਵੀ ਜਿਹੜੇ ਜਾਨਵਰ ਸੂਏ ਹੋਏ ਨੇ ਕਿਤੋਂ ਵੀ ਲਓ, ਘੱਟੋ ਘੱਟ ਦੋ ਡੰਗ ਚੋਏ ਤੋਂ ਬਿਨਾਂ ਨਾ ਲਿਆ ਕਰੋ। ਬਾਅਦ ਚੋਂ ਕਈ ਸੱਜਣਾਂ ਦੇ ਨਾ ਫੋਨ ਆਉਂਦੇ ਰਹਿੰਦੇ ਨੇ ਵੀ ਯਾਰ ਉਹਨੇ ਇੰਨਾ ਦੁੱਧ ਕੱਢਤਾ ਜਾਂ ਉਹਨੇ ਇੰਨਾ ਨਹੀਂ ਦਿੱਤਾ। ਪੈਸੇ ਤੁਸੀਂ ਬਾਈ ਜਦੋਂ ਲਾਉਣੇ ਹੁੰਦੇ ਆ ਨਾ, ਦੋ ਟਾਈਮ ਤਸੱਲੀ ਕਰਕੇ ਖਰੀਦ ਲਿਆ ਕਰੋ, ਕਿਉਂਕਿ ਬਾਅਦ ਚੋਂ ਉਸ ਚੀਜ਼ 'ਚ ਨਾ ਤਾਂ ਤੁਸੀਂ ਮਾਲਕ ਨੂੰ ਲਾਂਭਾ ਦਿਆ ਕਰੋ ਤੇ ਨਾ ਮੇਰੇ ਵਰਗੇ ਕਿਸੇ ਵੀਡੀਓ ਬਣਾਉਣ ਵਾਲੇ ਵੀਰ ਨੂੰ ਲਾਂਭਾ ਦਿਆ ਕਰੋ, ਕਿਉਂਕਿ ਸਾਡਾ ਕੀ ਕੰਮ ਹੁੰਦਾ ਯਾਰ, ਅਸੀਂ ਵੀਡੀਓ ਬਣਾਉਣ ਦੇ ਸਮੇਂ ਹੀ ਜਾਂਦੇ ਹੁੰਦੇ ਆ, ਸਾਨੂੰ ਦੇਖ ਪਤਾ ਨਹੀਂ ਹੁੰਦਾ ਨਾ ਅਸੀਂ ਬੰਦਾ ਬੰਦੇ ਦੇ ਵਿੱਚ ਬਾਈ ਕੋਈ ਕਿਸੇ ਦੇ ਹਨਾ ਵੜ ਸਕਦਾ ਵੀ ਇਹ ਬੰਦੇ ਨੇ ਜਾਂ ਚਵਾਈ ਆਪਦੀ ਕਿੰਨੇ ਵਜੇ ਦੀ ਕਰੀ ਹੋਈ ਆ ਜਾਂ ਕਿਵੇਂ ਚੋਈਆਂ ਨੇ ਜਾਂ ਕੀ ਸਿਸਟਮ ਹੈ।
ਹਾਂ ਹਾਂ ਬਾਈ।
ਉਹ ਤੁਸੀਂ ਬਾਈ ਡੰਗ ਤੋਂ ਡੰਗ ਦੋ ਡੰਗ ਚੋ ਕੇ ਤਸੱਲੀ ਕਰਕੇ ਜਾਨਵਰ ਖਰੀਦ ਲਿਆ ਕਰੋ। ਧੰਨਵਾਦ ਜੀ।